ਹਾਂ, ਨਮਸਕਾਰ ਦੋਸਤੋ, ਟੁਰ ਚੱਕਰ ਪੇਜ ਤੇ ਜਿਹੜਾ ਤੁਸੀਂ ਵੀਡੀਓ ਦੇਖ ਰਹੇ ਹੋ, ਸੀਸੀਟੀਵੀ ਫੁਟੇਜ ਦਾ ਵੀਡੀਓ ਆ, ਜਿਹੜਾ ਕਿ ਕੱਲ ਬੰਗਾ ਗੋਲੀ ਕਾਂਡ ਹੋਇਆ ਹੈ, ਉਹਦਾ ਵੀਡੀਓ ਜਿਹੜਾ ਆ ਸੀਸੀਟੀਵੀ ਫੁਟੇਜ ਜਿਹੜਾ ਸਾਹਮਣੇ ਆਇਆ, ਜਿਸ ਵਿੱਚ ਕਲੀਅਰਲੀ ਦਿਖ ਰਿਹਾ ਹੈ ਕਿ ਜਿਹੜੀ i20 ਗੱਡੀ ਆ, ਉਹ ਸਕਾਰਪੀਓ ਦੇ ਪਿੱਛੇ ਹਿੱਟ ਹੁੰਦੀ ਆ। ਉਸ ਤੋਂ ਬਾਅਦ ਸਕਾਰਪੀਓ ਵਾਲਿਆਂ ਵੱਲੋਂ ਜਿਹੜਾ ਆ ਲੜਕਾ ਦੇਖ ਰਹੇ ਹੋ ਜਿਹੜਾ ਉਤਰਿਆ ਆ ਉਹਦੇ ਵਿੱਚੋਂ, ਆ ਦੂਜਾ, ਤੀਜਾ, ਚਾਰ ਨੌਜਵਾਨ ਜਿਹੜੇ ਉਤਰੇ ਆ, ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਆ। ਸਕਾਰਪੀਓ ਗੱਡੀ ਬੈਕ ਹੋਈ ਆ। ਉਸ ਤੋਂ ਬਾਅਦ ਇੱਕ ਵਿਅਕਤੀ ਵੱਲੋਂ, ਇੱਕ ਨੌਜਵਾਨ ਵੱਲੋਂ ਦੂਜੀ ਤਰ੍ਹਾਂ ਹਮਲਾ ਕੀਤਾ ਗਿਆ ਕਿ ਰੋਡ ਦੇ ਨਾਲ ਜਾਂ ਕੋਈ, ਤੇ ਉਸ ਤੋਂ ਬਾਅਦ ਗੋਲੀਆਂ ਜਿਹੜੀਆਂ ਹੈ ਤਾਬੜਤੋੜ ਚਲਾਈਆਂ ਜਾ ਰਹੀਆਂ ਆ। ਚਾਰ ਹਮਲਾਵਰ ਸਨ i20 ਚੋਂ ਆ। ਤੁਸੀਂ ਕਲੀਅਰਲੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈ ਸਾਰਾ ਕੁਝ ਕੱਲ ਦੀ ਘਟਨਾ ਜਿਹੜੀ ਅੰਜਾਮ ਦਿੱਤਾ ਗਿਆ। ਜਿਹੜਾ ਰੈੱਡ ਕਲਰ ਦੇ ਵਿੱਚ ਜਿਹੜਾ ਨੌਜਵਾਨ ਉਹ ਗੱਡੀ ਚਲਾ ਰਿਹਾ ਸੀ, ਉਹ ਸਾਹਮਣੇ ਹੁਣ ਤੁਸੀਂ ਸਕਾਰਪੀਓ ਗੱਡੀ ਹੀ ਦੇਖ ਰਹੇ ਹੋ। ਜੇ ਧਿਆਨ ਨਾਲ ਦੇਖੋ ਤਾਂ ਆ ਸਕਾਰਪੀਓ ਗੱਡੀ ਐਂਟਰ ਕਰਦੀ ਆ, ਉਹ ਨੌਜਵਾਨ ਵੱਲੋਂ ਗੋਲੀ ਚਲਾ ਦਿੱਤੀ ਗਈ। ਪਹਿਲੀ ਗੋਲੀ ਆ i20 ਵਾਲਿਆਂ ਵੱਲੋਂ ਜਿਹੜਾ ਆ ਵਿੱਚੋਂ ਹੀ, ਗੱਡੀ ਦੇ ਵਿੱਚੋਂ ਹੀ ਜਿਹੜਾ ਸ਼ੀਸ਼ਾ ਡਾਊਨ ਕਰਕੇ ਚਲਾਈ ਗਈ। ਉਸ ਤੋਂ ਬਾਅਦ ਤਾਂ ਆਲੇ ਦੁਆਲੇ ਗੱਡੀਆਂ ਸਾਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਰੁਕੇ ਗਈਆਂ ਆ। ਜਿਹੜੀ ਨਾਲ ਗੱਡੀ ਸੀ, ਉਹਦੇ ਵਿੱਚੋਂ ਵੀ ਬੈਕ ਕਰਕੇ ਉੱਥੋਂ ਬੰਦੇ ਵਿੱਚੋਂ ਉੱਤਰ ਕੇ ਆਪਣਾ ਸਾਈਡ ਤੇ ਹੋ ਗਏ। ਚਾਰ ਨੌਜਵਾਨ ਹਮਲਾਵਰ ਸਨ, ਇੱਕ ਵੱਲੋਂ ਰੋਡ ਦੇ ਨਾਲ ਹਮਲਾ, ਤਿੰਨ ਜਿਹੜੇ ਆ ਗੋਲੀਆਂ ਚਲਾਉਂਦੇ ਤੇ ਇੱਕ ਜਿਹੜਾ ਆ ਬਲੈਕ ਕਲਰ ਦੇ ਵਿੱਚ ਆ, ਤੁਸੀਂ ਕਾਰਨਰ 'ਚ ਦੇਖੋ, ਉਹਨੇ ਬਿਲਕੁਲ ਫਰੰਟ ਤੋਂ ਗੋਲੀਆਂ ਚਲਾਈਆਂ। ਸੋ ਜਿਹੜਾ ਨਾਨ ਡਰਾਈਵਿੰਗ ਸੀਟ ਤੇ ਸੀਗਾ i20 ਵਾਲਾ, ਉਹਨੇ ਪਹਿਲੇ ਗੋਲੀ ਇੱਕ ਚਲਾਈ। ਉਸ ਤੋਂ ਬਾਅਦ ਗੱਡੀ ਰੁਕ ਗਈ ਸਕਾਰਪੀਓ ਤੇ ਫਿਰ ਚਾਰ ਨੌਜਵਾਨ ਉਤਰੇ, ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਤੇ ਜੋ ਵੀ ਆਪਣਾ ਹਥਿਆਰ ਸੀ, ਉਹਨਾਂ ਨਾਲ ਹਮਲਾ ਕੀਤਾ ਗਿਆ। ਇਹ ਕੱਲ ਬੰਗਾ ਦੀ ਘਟਨਾ ਆ। ਇਸ ਘਟਨਾ ਵਿੱਚ ਇੱਕ ਜਿਹੜਾ ਆ ਨੌਜਵਾਨ ਜਿਹੜਾ ਆ, ਉਹਦੀ ਡੈਥ ਵੀ ਹੋ ਗਈ ਆ ਤੇ ਚਾਰ ਜਿਹੜੇ ਇੰਜਰਡ ਨੇ, ਡੀਐਮਸੀ ਨੇ। ਇਹ ਕੱਲ ਬੰਗਾ ਸਿਟੀ ਥਾਣੇ ਤੇ ਜਿਹੜਾ ਆ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਦੀ ਘਟਨਾ ਆ। ਤੁਸੀਂ ਸਾਰਾ ਵੀਡੀਓ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀ ਤਾਬੜਤੋੜ ਫਾਇਰਿੰਗ ਹੋਈ ਆ।